ਭੱਜੀ ਗਿਆ। ਮੈਂ ਖਾਨਾ ਦਾਖ ਜੀ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਨੂਰ ਦੀ ਮੰਮੀ ਛੋਲੇ ਸਾਫ਼ ਕਰੀ ਜਾਂਦੀ ਹੈ। ਮੈਂ ਖਾਨਾ ਦਾਖਾਂ ਤੇ ਬਦਾਮ, ਐਨਰਜੀ ਵਾਸਤੇ ਵਧੀਆ ਹੁੰਦੇ ਆ, ਆਲਸ ਉਲਸ ਦੂਰ ਹੋ ਜਾਂਦੀ ਇਹਨਾਂ ਨਾਲ। ਤੇ ਆ ਆਲੂ ਤੇ ਛੋਲੇ, ਨੂਰ ਦੀ ਮੰਮੀ ਸਬਜ਼ੀ ਬਣਾਊਗੀ ਇਹਨਾਂ ਦੀ।
ਆਪਣਾ ਘਰੇ ਹੁੰਦਾ ਨਾ।
ਤੇ ਮੈਂ ਕੱਲ ਲੜੀ ਸੀ।
ਕੀ?
ਫੇਰ ਨੂਰ ਨੂੰ ਪਾਉਣੇ ਦੋ ਛਿੱਲ ਕੇ ਬਦਾਮ ਵਿਚਾਰੇ ਜਵਾਕ।
ਚਾਚੇ ਘਰੇ ਵਗ ਗਿਆ ਉਹ।
ਜਦੋਂ ਖੇਡਦਾ ਫਿਰਦਾ ਉਦੋਂ ਤੁਸੀਂ ਕਹਿੰਦੇ ਮੈਂ ਪਾਣੀ ਪੀ ਰੱਖਿਆ। ਹਲੋ।
ਆਹ ਗੋਲੀ ਕਿਹਨੇ ਖਾਧੀ ਹੈ?
ਨੂਰ ਨੇ।
ਰਾਤ ਉਹਦੇ ਸਰਾਣੇ ਪਈ ਸੀ ਵੀਰਾ ਕੋਲ, ਵੀਰੇ ਦੇ ਸਰਾਣੇ ਪਈ ਸੀ।
ਐਡੀ ਗਰਮ ਗੋਲੀ ਜੱਸੇ ਤੋਂ ਲਿਆਇਆ ਹੋਣਾ।
ਮੰਮੀ ਨੂੰ ਪਤਾ ਲੈਂਦੀ ਲੈਂਦੀ।
ਫੜਿਓ ਕਿ ਸਾਰੇ ਛਿੱਲ ਕੇ ਰੱਖਦਾ ਵਿੱਚ ਇਹਦੇ।
ਉਹ ਤੂੰ ਕੰਮ ਕਰ ਲੈ ਜੇ ਕਰਨਾ ਹੋਵੇ। ਮੈਂ ਛਿੱਲ ਲੂੰ। 6 ਵੱਜ ਗਏ ਤੇ ਮੀਂਹ ਪਈ ਜਾਂਦਾ 5 ਵਜੇ ਦਾ। 5 ਵਜੇ ਮੀਂਹ ਆ ਗਿਆ ਸੀਗਾ ਤੇ ਹੁਣ ਇੱਕੋ ਦਮ ਧੁੱਪ ਆ ਗਈ, ਮੌਸਮ ਸਾਫ਼ ਵੀ ਹੋ ਗਿਆ, ਇੱਕੋ ਦਮ ਮੀਂਹ ਆ ਗਿਆ। ਵੈਸੇ ਦੱਸਿਆ ਤਾਂ ਨਹੀਂ ਸੀ ਪਰ ਫਿਰ ਵੀ ਆ ਗਿਆ। ਨੂਰ ਦੀ ਮੰਮੀ ਆਲੂ, ਗੰਢੇ ਤੇ ਹਰੀਆਂ ਮਿਰਚਾਂ ਨੂੰ ਧੋ ਲਿਆਈ ਤੇ ਇੱਕੋ ਦਮ ਜਸਟ ਹੀ ਪਲਾਨ ਬਣ ਗਿਆ ਠੰਡ ਜੀ ਦੇਖ ਕੇ ਵੀ ਪਕੌੜੇ ਖਾਵਾਂਗੇ, ਹਨਾ ਨੂਰ ਦੀ ਮੰਮੀ? ਬਸ ਥੋੜਾ ਜਿਹਾ ਤਿਆਰ ਕਰਨਾ ਗਾ। ਕਿੰਨੇ ਪਕੌੜੇ ਬਣ ਜਾਣਗੇ ਇਹਨਾਂ ਦੇ?
ਬਣ ਜਾਣਗੇ।
ਕਿੰਨੇ?
ਅੱਧਾ ਕਿਲੋ।
ਅੱਧਾ ਕਿਲੋ, ਅੱਧਾ ਕਿਲੋ ਜ਼ਿਆਦਾ ਬਣ ਜਾਣਗੇ, ਹਨਾ?
ਫਿਰ ਦੋ ਗੰਢੇ ਦੋ।
ਵਿਚਾਲੇ ਖਲਾਰਾ ਭੈੜਾ ਲੱਗਦਾ ਗਾ ਫਿਰ।
Good morning. ਰਾਤ ਮੀਂਹ ਆਇਆ ਸੀ?
ਪਤਾ ਨਹੀਂ, ਮੰਮੀ ਨੂੰ ਪਤਾ। ਆਪਾਂ ਅੰਦਰ ਪੈਂਦੇ ਹਾਂ। ਆ ਕੀ ਆ?
ਪੈ ਗਈ ਲੜਾਈ, ਪੈ ਗਈ।
ਪਾ ਲਾ, ਪਾ ਲਾ, ਪਾ ਲਾ। ਸਹੀ ਨਹੀਂ ਹੁੰਦੀ। ਬਸ, ਚਲੋ। ਕਿਹਦੀ ਹੈ ਜੁੱਤੀ? ਜੁੱਤੀ ਆ। ਇੱਧਰ ਦੇਖ ਲਾ। ਉਹ ਜਾਂਦਾ ਜੁੱਤੀ ਪਾ ਕੇ। ਬੀਬੀ ਨੂੰ ਦਿਖਾਇਆ, ਬੀਬੀ ਨੂੰ। ਇਹਦੇ ਕੀ ਹੋਇਆ?
ਮੁਸਕ ਮਾਰਦੀ ਨਾ ਗਿੱਲੀ ਗਿੱਲੀ।
ਉਹਨੂੰ ਕੀ ਹੋ ਗਿਆ?
ਰੱਖਿਆ ਨਹੀਂ ਜਾਂਦਾ। ਹਾਂ ਪੁੱਤ। ਲੈ ਡੈਡੀ ਓਏ। ਹਾਂਜੀ, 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 ਬੋਲੋ। ਕੀ ਹੋ ਗਿਆ?
ਕਰੰਟ ਮਾਰਦੀ ਮਸ਼ੀਨ।
ਕਿੱਥੇ? ਕਿੱਥੇ? ਭੱਜੀ, ਭੱਜੀ। ਭੱਜੀ ਗਿਆ। ਚਲਾਤੀ, ਬੰਦ ਕਰੀਂ।
ਬੰਦ ਕਰ ਦੇ, ਕਿਉਂ ਢਲਾਈ ਨਹੀਂ ਪਾਣੀ?
ਤੂੰ ਕਰ ਦੇ।
ਦੁੱਧ ਦੀ ਮੈਂ ਸਬਜ਼ੀ ਬਣਾਉਣੀ।
ਹਾਂ, ਬੀ ਕੱਢ ਲਾ, ਬੀ ਕੱਢ ਲਾ। ਆਪਦੇ ਆਪ ਹੀ ਕੱਢ ਦੇ, ਕੱਢ ਦੇ। ਹਾਂ, ਥੱਲੇ ਸਿੱਟ ਦੇ। ਆ ਵੀ ਕੱਢ ਦੇ। ਕੀ ਆ ਆਹ? ਹਾਂ ਓਏ। ਹਾਂ, ਕੱਢ ਦੇ।
ਚੱਲ ਤੀਰਾ। ਨਿੱਕੀ ਨਿੱਕੀ ਉਂਗਲਾਂ ਖਪੋਈ ਜਾਂਦਾ ਵਿੱਚ।
ਲੈ ਕੱਢ ਦੇ, ਆ ਲੈ। ਚੀਰ ਕੇ ਕੱਢ ਦੇ।
ਆਪੇ ਫਿਰ ਚਾਬੀ ਲਾ ਕੇ ਆਪੇ ਕੱਢਦੇ ਆ। ਲੈ ਬੇਟਾ ਖਾ ਲੈ। ਬਚ ਆ ਫੇਰ ਖਾ ਲਈ ਨਾ। ਖਾ ਲਈ ਆ ਮੇਰੀ ਕੁੜੀ।
ਬਾਈ ਜੀ ਨੇ ਦਿਖਾਇਆ ਕਿ ਤੀਰਾ ਲਿਆਇਆ, ਤੀਰਾ।
ਨੂਰ ਕਿੱਧਰ ਗਿਆ?
ਮਾਤਾ ਨਾਲ ਗਿਆ ਮੈਨੂੰ ਲੱਗਦਾ।